ਬਾਰ-ਬਾਰ ਨੌਜਵਾਨਾਂ ਦੁਆਰਾ ਕਿਸਾਨੀ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਸਰਕਾਰ ਤੋਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਆ। ਨੌਜਵਾਨਾਂ ਦਾ ਹਜੂਮ ਮੀਂਹ ਦੇ ਵਿੱਚ ਵੀ ਜਿਸ ਤਰ੍ਹਾਂ 1 ਘੰਟਾ ਪਹਿਲਾਂ ਸੀ, ਉਸੇ ਤਰ੍ਹਾਂ ਹੁਣ ਵੀ ਉਸੇ ਤਰ੍ਹਾਂ ਇਕੱਠ ਦੇ ਵਿੱਚ ਇਕੱਠ ਬਣਿਆ ਹੋਇਆ ਬਰਕਰਾਰ ਆ। ਮੀਂਹ ਇੰਨਾ ਤੇਜ਼ ਆ, ਪਰ ਨੌਜਵਾਨਾਂ ਦਾ ਇਹ ਇਕੱਠ।
ਅਸੀਂ ਜਿਹੜੇ ਇੰਡੀਆ ਵਿੱਚ ਮੋਦੀ ਨੇ ਤਿੰਨ ਕਾਨੂੰਨ ਪਾਸ ਕੀਤੇ ਆ, ਉਹਦੇ ਵਿਰੋਧ ਵਿੱਚ ਸਾਰੀ ਸੰਗਤ ਇਕੱਠੀ ਹੋਈ ਆ। ਭਾਵੇਂ ਅਸੀਂ ਭੈਣ ਭਰਾ ਵਿਦੇਸ਼ ਵਿੱਚ ਰਹਿੰਦੇ ਆ, ਪਰ ਸਾਡੇ ਇੰਡੀਆ ਵਿੱਚ ਜਿਹੜੇ ਕਿਸਾਨ ਭਰਾ ਉੱਥੇ ਵਿਰੋਧ ਕਰਦੇ ਆ, ਸੜਕਾਂ ਤੇ ਸੌਂਦੇ ਆ, ਸਾਨੂੰ ਉਸ ਦਾ ਬਹੁਤ ਦੁੱਖ ਆ। ਅਸੀਂ ਉੱਥੇ ਜਾ ਤਾਂ ਨਹੀਂ ਸਕਦੇ, ਪਰ ਇੰਨਾ ਕਰ ਸਕਦੇ ਆ ਕਿ ਅਸੀਂ ਉਸ ਕਾਨੂੰਨ ਦੇ ਵਿਰੋਧ ਵਿੱਚ ਅੱਜ ਰੈਲੀ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਆ ਕਿ ਮੀਂਹ ਪੈਂਦਾ ਆ, ਪਰ ਫਿਰ ਵੀ ਅਸੀਂ ਦਿਲੋਂ ਭਾਵਨਾ ਰੱਖ ਕੇ ਇਸ ਰੈਲੀ ਵਿੱਚ ਆਏ ਆ ਤੇ ਇਸ ਕਾਨੂੰਨ ਦਾ ਪੁਰਜ਼ੋਰ ਵਿਰੋਧ ਕਰਦੇ ਆ ਤੇ ਭਾਰਤ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ ਤੇ ਸਾਡੇ ਵੀਰ ਭਰਾ ਜਿਹੜੇ ਉੱਥੇ ਸੜਕਾਂ ਤੇ ਸੁੱਤੇ ਆ, ਉਹ ਸੁੱਖੀ ਸਾਂਦੀ ਆਪਣੇ ਘਰਾਂ 'ਚ ਜਾਣ। ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰ ਲੈਣ।
ਇਟਾਲੀਅਨ ਭਰਾਵਾਂ ਨੂੰ ਵੀ ਸਮਝ ਆਵੇ, ਇਸ ਵਾਸਤੇ ਬਾਈ ਆਕਾਸ਼ ਆਏਗਾ ਸਟੇਜ ਤੇ, ਤੇ ਇਟਾਲੀਅਨ ਦੇ ਵਿੱਚ ਕੁਝ ਸਮਝਾਏਗਾ ਬਾਈ ਕਾਲੇ ਕਾਨੂੰਨਾਂ ਬਾਰੇ।
ਸਤਿ ਸ੍ਰੀ ਅਕਾਲ। ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ।
Allora, buongiorno ragazzi. Allora, intanto ringraziamo tutti i signori, soprattutto quelli che sono qua per accoglierci e lasciarci libero per parlare e per protestare. Grazie signori, più che altro per voi. Allora, al volo vi traduco perché siamo qua e cosa stiamo facendo. Allora, praticamente il nostro governo ha fatto tre leggi, queste qua, contro gli agricoltori. Perché una volta noi eravamo in deficit, soprattutto nel settore agricolo, adesso siamo in surplus. Allora hanno fatto queste leggi qua per ridurre il, praticamente per, diciamo, far guadagnare di meno gli agricoltori. Allora, innanzitutto vogliono chiudere il mercato dell'APMC Mandi, che sarebbe una specie di, come si dice? Allora, praticamente dove una
ਜਿਹੜੇ ਮੋਦੀ ਸਰਕਾਰ ਨੇ ਇਹ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਆ, ਉਹ ਬਿਲਕੁਲ ਹੀ ਕਿਸਾਨਾਂ ਦੇ ਮਾਰੂ ਨੀਤੀ ਕਾਇਮ ਕਰ ਰਹੇ ਆ। ਇਸ ਕਾਨੂੰਨ ਨਾਲ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਜੋ ਵੀ ਸਾਰੇ ਅਧਿਕਾਰ ਆ ਸਾਨੂੰ ਮੰਡੀ 'ਚ ਕਣਕ ਵੇਚਣ ਦੇ, ਝੋਨਾ ਵੇਚਣ ਦੇ, ਇਹ ਸਾਰੇ ਹੱਕ ਪ੍ਰਾਈਵੇਟ ਕੰਪਨੀਆਂ ਦੇ ਕੋਲ ਚਲੇ ਜਾਣਗੇ ਤੇ ਉਹ ਆਪਣੇ ਹਿਸਾਬ ਨਾਲ ਸਾਡੀਆਂ ਫਸਲਾਂ ਦਾ ਮੁੱਲ ਲਾਉਣਗੇ, ਜੋ ਕਿ ਬਹੁਤ ਹੀ ਮਾੜਾ ਸਾਬਤ ਹੋਊਗਾ ਸਾਡੀ ਆਉਣ ਵਾਲੀ ਜਨਰੇਸ਼ਨ ਲਈ।
ਬਾਰ-ਬਾਰ ਨੌਜਵਾਨਾਂ ਦੁਆਰਾ ਕਿਸਾਨੀ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਸਰਕਾਰ ਤੋਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਆ। ਨੌਜਵਾਨਾਂ ਦਾ ਹਜੂਮ ਮੀਂਹ ਦੇ ਵਿੱਚ ਵੀ ਜਿਸ ਤਰ੍ਹਾਂ ਇੱਕ ਘੰਟਾ ਪਹਿਲਾਂ ਸੀ, ਉਸੇ ਤਰ੍ਹਾਂ ਹੁਣ ਵੀ ਉਸੇ ਤਰ੍ਹਾਂ ਇਕੱਠ ਦੇ ਵਿੱਚ ਇਕੱਠ ਬਣਿਆ ਹੋਇਆ ਬਰਕਰਾਰ ਆ। ਮੀਂਹ ਇੰਨਾ ਤੇਜ਼ ਆ, ਪਰ ਨੌਜਵਾਨਾਂ ਦਾ ਇਹ ਇਕੱਠ।
ਜਦੋਂ।